ਤੁਸੀਂ ਦੇਖ ਰਹੇ ਹੋ AP24 channel ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਮਨਜੀਤ ਸ਼ਰਮਾ ਸਰਹੰਦ ਨੇ ਸ਼ਹਿਰ ਦੇ ਅਧੂਰੇ ਅਤੇ ਲਟਕੇ ਹੋਏ ਕੰਮਾਂ ਤੇ ਰੋਸ ਪ੍ਰਗਟ ਕਰਦੇ ਹੋਏ ਪੰਜਾਬ ਸਰਕਾਰ ਤੇ ਸਾਧਿਆ ਨਿਸ਼ਾਨਾ। ਪੇਸ਼ ਹੈ AP24 ਤੋਂ ਖਾਸ ਰਿਪੋਰਟ।
ਇਹ ਮੈਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਇਹ ਫਰਵਰੀ ਦੇ ਟੈਂਡਰ ਹੋਏ ਹੋਏ ਨੇ ਸਾਡੇ ਇਲੈਕਟ੍ਰਿਕ ਸਮਾਨ ਦੇ, ਜਿੱਦਾਂ ਉਹਦੇ ਵਿੱਚ ਟਿਊਬ ਲਾਈਟਾਂ, ਉਹਦਾ ਦਾ ਮਟੀਰੀਅਲ ਸਮਾਨ ਜੋ ਵੀ ਕੁਝ ਹੈ, ਉਹ ਫਰਵਰੀ ਦੇ ਤਕਰੀਬਨ ਟੈਂਡਰ ਹੋਏ ਹੋਏ। ਇਹਨਾਂ ਦੇ ਨਲਾਇਕੀਆਂ ਕਾਰਨ ਉਹ ਟੈਂਡਰ ਕਦੇ ਕੈਂਸਲ ਹੋ ਗਿਆ, ਕਦੇ ਕੁਝ ਹੋ ਗਿਆ, ਕਦੇ ਕਿਸ ਤਰ੍ਹਾਂ ਹੋ ਗਿਆ, ਉਹ ਹੁਣ ਤੱਕ ਉਹ ਸਿਰੇ ਨਹੀਂ ਸੀ ਚੜ੍ਹ ਸਕਿਆ। ਹੁਣ ਉਸ ਤੋਂ ਪਤਾ ਲੱਗਿਆ ਲਗਭਗ ਇੱਕ ਮਹੀਨੇ ਤੋਂ ਕਰੀਬ ਜਾਂ 15-20 ਦਿਨ ਤੋਂ ਉਹ ਸਮਾਨ ਵੀ ਇਹਨਾਂ ਨੇ ਪਰਚੇਜ ਕਰ ਲਿਆ। ਪਰਚੇਜ ਕਰਨ ਤੋਂ ਬਾਅਦ ਹੁਣ ਹੈ ਜੀ ਵੀ ਉਹਦੀ ਜਿਹੜੀ ਨਿਰਪੱਖਤਾ ਦੀ ਜਾਂਚ ਹੈ, ਉਹ ਅਸੀਂ ਕਿਸੇ ਪ੍ਰਾਈਵੇਟ ਲੈਬੋਰਟਰੀ ਤੋਂ ਕਰਾ ਰਹੇ ਹਾਂ ਦਿੱਲੀਓਂ। ਵੀ ਜਦੋਂ ਤੁਸੀਂ ਟੈਂਡਰ ਦਿੰਦੇ ਹੋ, ਟੈਂਡਰ ਦੇਣ ਤੋਂ ਪਹਿਲਾਂ ਤੁਸੀਂ ਸਾਰੀਆਂ ਚੀਜ਼ਾਂ ਘੋਖ ਕੇ ਹੀ ਟੈਂਡਰ ਕਿਸੇ ਪਾਰਟੀ ਨੂੰ ਦਿੰਦੇ ਹੋ। ਸਾਰੀਆਂ ਚੀਜ਼ਾਂ ਆਪਾਂ ਵਾਚ ਕਰਕੇ, ਘੋਖ ਕੇ ਹੀ ਕਿਸੇ ਨੂੰ ਟੈਂਡਰ ਦਿੰਦੇ ਹਾਂ, ਫੇਰ ਹੀ ਆਪਾਂ ਸਮਾਨ ਲੈਂਦੇ ਹਾਂ। ਉਸ ਤੋਂ ਬਾਅਦ ਤਾਂ ਸਮਾਨ ਲੈ ਕੇ ਉਹਨਾਂ ਨੂੰ ਪੇਮੈਂਟ ਦੇਣੀ ਹੈ। ਇਹ ਮੈਨੂੰ ਸਮਝ ਨਹੀਂ ਆਉਂਦਾ ਕੀ ਕਾਰਨ ਹੈ ਵੀ ਅਸੀਂ ਹੁਣ ਇਹਦੀ ਜਾਂਚ ਕਰਾਉਣੀ ਹੈ ਜੀ ਲੈਬੋਰਟਰੀ ਤੋਂ। ਇਹ ਕੀ ਹੈ ਕਾਰਨ? ਕਿਉਂਕਿ ਪਹਿਲਾਂ ਅਫਸਰ ਕੋਈ ਹੋਰ ਹੁੰਦੇ ਨੇ ਜਦੋਂ ਟੈਂਡਰ ਹੁੰਦਾ, ਉਸ ਤੋਂ ਬਾਅਦ ਅਫਸਰ ਬਦਲ ਜਾਂਦੇ ਨੇ। ਵੀ ਇਹ ਕਿੱਦਾਂ ਘਾਲਾ ਮਾਲਾ ਕੀਤਾ ਜਾਵੇ, ਕਿੱਦਾਂ ਉਹਦੇ ਵਿੱਚੋਂ ਆਪਣਾ ਹਿੱਸਾ ਉਹਨਾਂ ਤੋਂ, ਜਿਹੜੀਆਂ ਏਜੰਸੀਆਂ ਨੇ ਸਮਾਨ ਵੇਚਿਆ, ਉਹਨਾਂ ਤੋਂ ਕਿੱਦਾਂ ਵਸੂਲਿਆ ਜਾਵੇ। ਅਸਲ ਕਾਰਨ ਵਿੱਚੋਂ ਆਹ ਹੈ। ਫੇਰ ਉਸ ਤੋਂ ਬਾਅਦ ਉਹ ਕਦੋਂ ਸਮਾਨ ਆਊਗਾ? ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, ਸਰਹੰਦ ਫਤਿਹਗੜ੍ਹ ਸਾਹਿਬ ਵਿਖੇ ਆ 26, 27, 28 ਦਸੰਬਰ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਲਖਤੇ ਜਿਗਰਾਂ ਦੇ ਸ਼ਹਾਦਤ ਦੇ ਦਿਨ ਚੱਲ ਰਹੇ ਨੇ। ਪੂਰੀ ਦੁਨੀਆ ਉੱਥੇ ਆਉਂਦੀ ਹੈ ਨਤਮਸਤਕ ਹੋਣ ਵਾਸਤੇ, ਸਜਦਾ ਸਲਾਮ ਕਰਨ ਵਾਸਤੇ, ਬਾਬਾ ਜੋਰਾਵਰ ਬਾਬਾ ਫਤਿਹ ਸਿੰਘ ਜੀ ਨੂੰ, ਮਾਤਾ ਗੁਜਰ ਕੌਰ ਜੀ ਨੂੰ ਮੱਥਾ ਟੇਕਣ ਆਉਂਦੀ ਹੈ ਦੁਨੀਆ, ਪੂਰੇ ਵਰਲਡ ਤੋਂ ਦੁਨੀਆ ਆਉਂਦੀ ਹੈ। ਕਿਆ ਤੁਸੀਂ ਉਹ ਜਿਹੜੀਆਂ ਸੜਕਾਂ ਨੇ ਜਾਂ ਉਹ ਲਾਈਟਾਂ ਨੇ ਜਾਂ ਗਲੀਆਂ ਨੇ, ਉਹ ਹਨੇਰਾ ਕੁੱਪ ਰਹੂਗਾ? ਕਿਆ ਉੱਥੇ ਉਹਨਾਂ ਲਾਈਟਾਂ ਦੀ ਜ਼ਰੂਰਤ ਨਹੀਂ ਹੈ? ਕਦੋਂ ਤੁਸੀਂ ਲਾਈਟਾਂ ਉੱਥੋਂ ਤੁਹਾਡੀ ਜਾਂਚ ਹੋ ਕੇ ਆਊਗੀ, ਕਦੋਂ ਤੁਸੀਂ ਲਾਈਟਾਂ ਲਾਓਗੇ? ਇਹ ਸਾਰਾ ਕੁਝ ਜਦੋਂ ਤੁਹਾਨੂੰ ਸਰਕਾਰਾਂ ਤੋਂ ਪੇਮੈਂਟ ਆ ਗਈ, ਤੁਸੀਂ ਸਾਰਾ ਕੁਝ ਉਸ ਵਾਸਤੇ ਆ ਗਿਆ, ਕਿਉਂ ਨਹੀਂ ਇਹਦਾ ਤੁਸੀਂ ਟਾਈਮ ਸਿਰ ਬੰਦੋਬਸਤ ਕਰਦੇ? ਉਹੀ ਹਾਲ ਇਹਨਾਂ ਨੇ ਪਿੱਛੇ ਜੀਰੀ 'ਚ ਕੀਤਾ ਸਰਕਾਰਾਂ ਨੇ ਸਾਡੀਆਂ ਨੇ, ਕਿਉਂਕਿ ਜਿਹੜੇ ਕੰਮ ਸਾਨੂੰ 2-2, 3-3, 4-4 ਮਹੀਨੇ ਪਹਿਲਾਂ ਕਰਨੇ ਚਾਹੀਦੇ ਨੇ, ਉਹ ਕੰਮ ਇਹ ਉਦੋਂ ਕਰਦੇ ਨੇ ਜਦੋਂ ਨੱਕ ਦੀ ਚੁੱਕ ਕੇ ਮੂੰਹ 'ਚ ਪੈਣ ਵਾਲੀ ਹੁੰਦੀ ਹੈ। ਇੱਕ ਸਿਆਣਿਆਂ ਨੇ ਕਹਾਵਤ ਹੈ, ਕਹਿੰਦੇ ਉਧਰੋਂ ਆ ਗਈ ਕੁੜੀ ਦੀ ਜੰਨ, ਬੰਨ੍ਹੋ ਕੁੜੀ ਦੇ ਕੰਨ। ਹੈਂ? ਉਹ ਸਾਡੇ ਵਾਸਤੇ ਸ਼ਰਮ ਦੀ ਗੱਲ ਹੈ ਫਤਿਹਗੜ੍ਹ ਸਾਹਿਬ ਦੇ ਲੋਕਾਂ ਵਾਸਤੇ ਕਿ ਹੁਣ ਤੱਕ ਸਾਡੀਆਂ ਹਨੇਰੇ ਕੁੱਪ ਗਲੀਆਂ ਦੇ ਵਿੱਚ ਹਨੇਰਾ ਪਿਆ, ਕਈ ਜਗ੍ਹਾ ਦੇ ਵਿੱਚ ਉਹ ਨਵੀਆਂ ਲਾਈਟਾਂ ਲੱਗਣ ਵਾਲੀਆਂ ਨੇ, ਸੜਕਾਂ ਤੇ ਕਈ ਜਗ੍ਹਾ ਲਾਈਟਾਂ ਲੱਗਣ ਵਾਲੀਆਂ ਨੇ।
ਤੇ ਦੇਖਿਆ ਜਾ ਰਿਹਾ ਕਿ ਜਿਹੜੀ ਮੇਨ ਰੋਡ ਹੈ, ਜਿਹੜੀ ਗੁਰਦੁਆਰਾ ਤੋਂ ਲਿੰਕ ਰੋਡ ਹੈ, ਜਿਹੜੀ ਗੁਰਦੁਆਰੇ ਸਾਹਿਬ ਨੂੰ ਜਾਂਦੀ ਰੋਡ, ਉਹਦਾ ਬਿਲਕੁਲ ਬਹੁਤ ਬੁਰਾ ਹਾਲ ਹੈ ਜੀ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਪਿੱਛੇ ਹੁਣ 3-4 ਦਿਨ ਪਹਿਲਾਂ ਵੀ ਇੱਕ ਗੱਲ ਕੀਤੀ ਸੀ ਤੇ ਉਹਦੇ ਸਬੰਧ 'ਚ ਵੀ ਮੈਨੂੰ ਸੁਣਨ ਚ ਆਇਆ ਕਿ ਡੀਸੀ ਸਾਹਿਬ ਨੇ ਮੀਟਿੰਗ ਬੁਲਾ ਕੇ ਕਿਹਾ ਕਿ ਨਹੀਂ ਜੀ, ਫੰਡ ਆ ਗਏ, ਅਸੀਂ ਫੰਡ ਇਸ਼ੂ ਕਰਤੇ ਤੇ ਕੰਮ ਸ਼ੁਰੂ ਹੋ ਗਿਆ। ਪਰ ਮੈਂ ਹੁਣ ਆ ਰਿਹਾ ਸੀ ਆਪਣੇ ਘਰ ਤੋਂ, ਇਹ ਬਸੀ ਵਾਲੀ ਸਾਈਡ ਨੂੰ ਆਇਆ ਸੀਗਾ, ਤਾਂ ਮੈਂ ਦੇਖਿਆ ਜਦੋਂ ਫਾਟਕ ਅਸੀਂ ਕ੍ਰਾਸ ਕਰਦੇ ਹਾਂ, ਉਹ ਖੱਬੇ ਪਾਸੇ ਜਿਹੜਾ ਪੁਲਿਸ ਸਟੇਸ਼ਨ ਵਾਲਾ ਪਾਸਾ ਹੈ, ਰੌਜ਼ਾ ਸ਼ਰੀਫ ਦੇ ਆਪੋਜੀਟ ਤਲਾਣੀਆਂ ਆਲੀਆਂ ਤੱਕ ਤੁਹਾਡਾ ਗੇਟ ਬਣੇ ਹੋਏ ਨੇ ਸਾਡੇ, ਉੱਥੋਂ ਤੱਕ ਹਾਲੇ ਤੱਕ ਵੀ ਰੋਡ ਟੁੱਟਿਆ ਪਿਆ। ਅੱਜ 13 ਤਾਰੀਖ ਮੇਰੇ ਖਿਆਲ ਹੋ ਚੁੱਕੀ ਹੈ ਤੇ 10 ਦਿਨ ਵਿੱਚ ਰਹਿ ਗਏ ਤੇ ਹੁਣ ਹੀ ਪਬਲਿਕ ਤਾਂ ਸਾਡੇ ਉੱਥੇ ਹੁਣੇ ਆਉਣੀ ਸ਼ੁਰੂ ਹੋ ਚੁੱਕੀ ਹੈ। ਕਦੋਂ ਰਿਪੇਅਰ ਹੋਊਗੀ ਯਾਰ? ਕਦੋਂ ਉਹਦੀ ਮੁਰੰਮਤਾਂ ਹੋਣਗੀਆਂ? ਪੈਚ ਵਰਕ ਜੇ ਲਾ ਦਿੰਦੇ ਨੇ, ਕਦੇ ਉੱਥੇ ਸੜਕਾਂ ਟੁੱਟਦੀਆਂ ਤੇ ਉੱਥੇ ਇੰਟਰਲੌਕ ਟਾਈਲਾਂ ਫਸਾ ਦਿੰਦੇ ਨੇ। ਪਿਛਲੀ ਵਾਰੀ ਦੇਖਿਆ ਇੰਟਰਲੌਕ ਟਾਈਲਾਂ ਲਾਤੀਆਂ, ਹੁਣ ਕੀ ਕੀਤਾ? ਉਹ ਪੈਚ ਵਰਕ ਕਰਤਾ। ਇਹ ਕੀ ਕਰ ਰਹੀ ਹੈ ਸਰਕਾਰਾਂ, ਕੀ ਕਰ ਰਹੇ ਨੇ ਸਾਡੇ ਜਿਹੜੇ ਜ਼ਿੰਮੇਵਾਰ ਜਿਹੜੇ ਸਾਡੇ ਅਫਸਰ ਨੇ, ਇਹ ਕੀ ਕਰ ਰਹੇ ਨੇ? ਐਡੀ ਵੱਡੀ ਲਾਸਾਨੀ ਧਰਤੀ, ਕੁਰਬਾਨੀ ਵਾਲੀ ਧਰਤੀ, ਜਿਹਦਾ ਕੋਈ ਦੇਣ ਹੀ ਨਹੀਂ ਦੇ ਸਕਦਾ। ਜੇ ਅਗਰ ਇਸ ਧਰਤੀ ਨਾਲ ਇਹ ਕੁਛ ਇਹ ਕਰਦੇ ਨੇ ਤਾਂ ਕਿੱਥੋਂ ਇਹਨਾਂ ਦਾ ਭਲਾ ਹੋ ਜਾਊਗਾ? ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਇਨਸਾਨੀਅਤ ਵਾਸਤੇ, ਧਰਮ ਵਾਸਤੇ 7 ਸਾਲ ਤੇ 9 ਸਾਲ ਦੀ ਉਮਰੇ ਜਿੰਦਾ ਦੇ ਆਪਣਾ ਜਿੰਦਾ ਉਹਨਾਂ ਨੇ ਸ਼ਹਾਦਤਾਂ ਲੈ ਲਈਆਂ। ਜਿੰਦਾ ਉਹਨਾਂ ਨੂੰ ਉਸ ਸਮੇਂ ਦੀ ਜ਼ਾਲਮ ਸਰਕਾਰ ਨੇ ਕੰਧਾਂ 'ਚ ਚਿਣ ਦਿੱਤਾ। ਉਹ ਤੁਹਾਡਾ ਕਿੱਥੇ ਭਲਾ ਹੋਊਗਾ? ਕਿੱਥੇ ਤੁਸੀਂ ਦੇਣ ਦਓਗੇ? ਤੁਹਾਨੂੰ ਇਨਸਾਨੀਅਤ ਦੇ ਨਾਤੇ ਕੁਛ ਸੋਚੋ, ਸ਼ਰਮ ਕਰੋ ਕੁਛ। ਕੀ ਬਣੂਗਾ ਤੁਹਾਡਾ? ਲੋਕ ਤਾਂ ਇੱਥੇ ਸਜਦਾ ਸਲਾਮ ਕਰਦੇ ਨੇ, ਸੁੱਖਾਂ ਮੰਗਦੇ ਨੇ, ਉਹਨਾਂ ਦੇ ਸੁੱਖਾਂ ਪੂਰੀਆਂ ਹੁੰਦੀਆਂ ਨੇ। ਔਰ ਤੁਸੀਂ ਉਸ ਧਰਤੀ ਦੇ ਨਾਲ ਧੱਕਾ ਕਰ ਰਹੇ ਹੋ, ਤੁਸੀਂ ਉਸ ਧਰਤੀ ਦੇ ਨਾਲ ਕੋਈ ਇਨਸਾਫ ਨਹੀਂ ਕਰ ਰਹੇ। ਇਹ ਇਨਸਾਨੀ ਜਾਮਾ ਮਿਲਿਆ, ਕੁਛ ਮਾੜਾ ਮੋਟਾ ਹੋਸ਼ ਨੂੰ ਹੱਥ ਮਾਰੋ। ਇਹ ਸਰਕਾਰਾਂ ਵੀ ਆਉਣੀ ਜਾਣੀ ਚੀਜ਼ ਹੈ ਤੇ ਅਹੁਦੇ ਵੀ ਆਉਣੀ ਜਾਣੀ ਚੀਜ਼ ਹੈ। ਅਫਸਰੀ ਜੇ ਤੁਹਾਨੂੰ ਕੁਰਸੀਆਂ ਮਿਲੀਆਂ ਨੇ ਤਾਂ ਇਹਨਾਂ ਦਾ ਕੁਛ ਆਨੰਦ ਜੇ ਤੁਸੀਂ ਮਾਣ ਰਹੇ ਹੋ ਤਾਂ ਸਮਾਜ ਵਾਸਤੇ, ਇਨਸਾਨੀਅਤ ਵਾਸਤੇ ਵੀ ਕੁਛ ਸੋਚੋ। ਮੈਂ ਤਾਂ ਤੁਹਾਡੇ ਚੈਨਲ ਦਾ ਇਹਨਾਂ ਹੀ ਸ਼ਬਦਾਂ ਦੇ ਨਾਲ ਇਹਨਾਂ ਨੂੰ ਤੁਹਾਡੇ ਚੈਨਲ ਰਾਹੀਂ ਹੀ ਇੱਕ ਸੁਨੇਹਾ ਹੀ ਦੇਣਾ ਚਾਹੁੰਦਾ ਔਰ ਤੁਹਾਡਾ ਧੰਨਵਾਦ ਵੀ ਕਰਦਾ ਕਿ ਤੁਸੀਂ ਇਹ ਸਾਡਾ ਸੁਨੇਹਾ, ਮੈਨੂੰ ਆਸ ਹੈ ਕਿ ਤੁਸੀਂ ਜ਼ਰੂਰ ਇਹ ਤੁਹਾਡਾ ਇਸ ਸੁਨੇਹੇ ਦੇ ਨਾਲ ਇਹਨਾਂ ਦੇ ਜ਼ਰੂਰ ਕੰਨਾਂ ਤੇ ਕੋਈ ਨਾ ਕੋਈ ਜੂੰ ਸਰਕੇਗੀ। ਇਹਨਾਂ ਹੀ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।